ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਪਾਠ ਸੱਤਵਾਂ ਗਤੀ ਤੇ ਗਣਿਤਿਕ ਸਵਾਲਾਂ ਵਿੱਚ ਤੁਹਾਡੇ ਅਭਿਆਸ ਨੂੰ ਪੱਕਾ ਕਰਨ ਲਈ ਜਿਹੜੇ ਵਾਧੂ ਦੇ ਸਵਾਲ ਸ਼ੁਰੂ ਕੀਤੇ ਨੇ, ਉਸ ਲੜੀ ਵਿੱਚ ਬੱਚਿਓ ਅਗਲੇ ਚਾਰ ਸਵਾਲ ਹੋਰ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ ninth English M C B, ninth English literature, ninth grammar ਤੇ ਨਾਲ ਹੀ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ ਨਾਈਨਥ ਮੈਥ ਨੋਟਸ, ਨਵੀਂ ਨੌਵੀਂ ਗਣਿਤ, P S E B ninth math ਜੋ ਕਿ ਸੇਮ C B S E ਵਾਲੀ ਕਿਤਾਬ ਹੈਗੀ ਇੰਗਲਿਸ਼ ਮੀਡੀਅਮ ਦੇ ਵਿੱਚ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ, ਹੁਣ ਇਹ ਬੜੇ ਵਧੀਆ ਸਵਾਲ, ਥੋੜ੍ਹੇ ਔਖੇ ਕਿਸਮ ਦੇ, ਥੋੜ੍ਹੇ ਵੱਖਰੇ ਕਿਸਮ ਦੇ। ਜੇ ਤੁਸੀਂ ਕਰੋਗੇ ਤੁਹਾਡਾ ਆਤਮ ਵਿਸ਼ਵਾਸ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਏਗਾ ਤੇ ਗਣਿਤਿਕ ਸਵਾਲ, ਨਿਊਮੈਰੀਕਲ ਕੁਐਸਚਨਸ ਤੋਂ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈਗੀ। ਇਹ 'ਚ ਪੂਰੇ ਬਟਾ ਪੂਰੇ ਨੰਬਰ ਆਉਂਦੇ ਹੁੰਦੇ ਨੇ, ਠੀਕ ਹੈ। ਸੋ ਆਹ ਦੇਖੀਏ ਇਹ ਵਾਲਾ ਸਵਾਲ ਕਹਿੰਦੇ ਇੱਕ ਦੌੜੀਆ, ਜਿਹਨੂੰ ਅਸੀਂ ਦੌੜਾਕ ਕਹਿ ਦਿੰਦੇ ਹਾਂ ਜਾਂ ਐਥਲੀਟ ਕਹਿ ਦਿੰਦੇ ਹਾਂ, ਦੌੜ ਦਾ ਪਹਿਲਾ ਦੋ ਤਿਹਾਈ ਸਮਾਂ, ਮਤਲਬ ਕੁੱਲ ਸਮਾਂ ਸਾਨੂੰ ਨਹੀਂ ਪਤਾ ਹੈਗਾ, ਤੇ ਪਹਿਲਾ ਦੋ ਤਿਹਾਈ ਸਮਾਂ ਚਾਰ ਪੁਆਇੰਟ ਪੰਜ ਮੀਟਰ ਪ੍ਰਤੀ ਸੈਕਿੰਡ ਦੀ ਚਾਲ ਨਾਲ ਦੌੜਦਾ ਹੈ ਅਤੇ ਦੌੜ ਦਾ ਬਾਕੀ ਸਮਾਂ, ਸੋ ਬੱਚੇ ਦੋ ਤਿਹਾਈ ਸਮਾਂ ਤੇ ਬਾਕੀ ਕਿੰਨਾ ਬਚ ਜਾਏਗਾ? ਇੱਕ ਤਿਹਾਈ। ਦੱਸਿਆ ਨਹੀਂ ਹੈਗਾ, ਪਰ ਅਸੀਂ ਆਪਣੀ ਕਾਮਨ ਸੈਂਸ ਵਰਤਣੀ ਹੈ। ਬਾਕੀ ਸਮਾਂ ਜੇ ਦੋ ਤਿਹਾਈ ਹੈ ਤੇ ਬਾਕੀ ਸਮਾਂ ਇੱਕ ਤਿਹਾਈ ਰਹਿ ਜਾਏਗਾ, ਤਾਂ ਹੀ ਪੂਰਾ ਸਮਾਂ ਬਣੇਗਾ। ਉਹ ਛੇ ਮੀਟਰ ਪ੍ਰਤੀ ਸੈਕਿੰਡ ਦੀ ਚਾਲ ਨਾਲ ਪੂਰਾ ਕਰਦਾ ਹੈ। ਦੌੜੀਏ ਦੀ ਮੁਕੰਮਲ ਦੌੜ ਦੀ ਔਸਤ ਚਾਲ ਕੀ ਹੋਵੇਗੀ? ਬੜਾ ਵਧੀਆ ਸਵਾਲ ਹੈ ਬੱਚਿਓ। ਹਾਲੇ ਤੱਕ ਜਿਹੜੇ ਅਸੀਂ ਔਸਤ ਚਾਲ ਵਾਲੇ ਕੀਤੇ ਨੇ, ਉਹ ਅਸੀਂ ਕੀਤੇ ਨੇ ਕਿ ਫਲਾਨਾ ਬੰਦਾ ਸਕੂਲ ਤੋਂ ਘਰ ਇੰਨੇ ਇੰਨੀ ਚਾਲ ਤੇ ਗਿਆ ਤੇ ਘਰ ਤੋਂ ਸਕੂਲ ਇੰਨੀ ਚਾਲ ਤੇ ਆਇਆ, ਹੈ ਨਾ? ਜਾਂ ਮਤਲਬ ਸਕੂਲ ਤੋਂ ਇਹ ਘਰ ਤੋਂ ਸਕੂਲ ਇੰਨੀ ਚਾਲ ਤੇ, ਸਕੂਲ ਤੋਂ ਘਰ ਇੰਨੀ ਚਾਲ ਤੇ, ਤੇ ਉਹਦੀ ਔਸਤ ਚਾਲ ਪਤਾ ਕਰੋ। ਜੇ 'ਚ ਦੂਰੀਆਂ ਦਾ ਸਾਨੂੰ ਪਤਾ, ਦੂਰੀ ਫਿਕਸ ਹੁੰਦੀ ਹੁਣ ਤੇ ਬਈ ਸਮੇਂ ਵਾਲੀ ਗੱਲ ਹੈ, ਉਹ ਥੋੜ੍ਹਾ ਵੱਖਰਾ ਹੈਗਾ। ਸੋ ਮੰਨ ਲਓ ਦੌੜ ਨੂੰ ਲੱਗਾ ਕੁੱਲ ਸਮਾਂ ਬਰਾਬਰ ਟੀ ਸੈਕਿੰਡ, ਸਾਨੂੰ ਪਤਾ ਨਹੀਂ ਕਿੰਨਾ ਸਮਾਂ ਹੈ, ਸੋ ਅਸੀਂ ਟੀ ਮੰਨ ਲਾਂਗੇ। ਦੌੜ ਦੇ ਪਹਿਲੇ ਦੋ ਤਿਹਾਈ ਸਮੇਂ ਦੀ ਚਾਲ ਕਿੰਨੀ ਹੈਗੀ? ਚਾਰ ਪੁਆਇੰਟ ਪੰਜ ਮੀਟਰ ਪ੍ਰਤੀ ਸੈਕਿੰਡ। ਹੁਣ ਦੂਰੀ ਬਰਾਬਰ ਚਾਲ ਗੁਣਾ ਸਮਾਂ ਹੁੰਦੀ ਹੈ। ਦੌੜ ਦੇ ਪਹਿਲੇ ਦੋ ਤਿਹਾਈ ਸਮੇਂ 'ਚ ਤੈਅ ਕੀਤੀ ਦੂਰੀ ਕਿੰਨੀ ਹੋ ਜਾਏਗੀ? ਇਹ ਟੀ ਦਾ ਦੋ ਤਿਹਾਈ, ਦੋ ਬਟਾ ਤਿੰਨ ਟੀ ਤੇ ਗੁਣਾ ਤੁਹਾਡੀ ਚਾਲ, ਸਮਾਂ ਗੁਣਾ ਚਾਲ। ਸੋ ਇਹ ਬੱਚਿਓ ਤਿੰਨ ਨੂੰ ਜਿਹੜੇ ਚਾਰ ਪੁਆਇੰਟ ਪੰਜ ਨੂੰ ਭਾਗ ਕੀਤਾ ਤਿੰਨ ਨਾਲ, ਇੱਕ ਪੁਆਇੰਟ ਪੰਜ ਆ ਜਾਏ, ਇੱਕ ਪੁਆਇੰਟ ਪੰਜ ਨੂੰ ਦੋ ਨਾਲ ਗੁਣਾ ਕੀਤਾ ਤਿੰਨ ਆ ਗਿਆ, ਤਿੰਨ ਟੀ ਆ ਗਿਆ। ਇਹ ਹੋ ਗਈ ਤੈਅ ਕੀਤੀ ਦੂਰੀ ਤਿੰਨ ਟੀ।
ਹੁਣ ਦੌੜ ਦੇ ਬਾਕੀ ਸਮੇਂ, ਭਾਵ ਇੱਕ ਤਿਹਾਈ ਦੀ ਚਾਲ ਕਿੰਨੀ ਹੈ? ਛੇ ਮੀਟਰ ਪ੍ਰਤੀ ਸੈਕਿੰਡ। ਸੋ ਦੌੜ ਦੇ ਬਾਕੀ ਦੇ ਇੱਕ ਤਿਹਾਈ ਸਮੇਂ 'ਚ ਤੈਅ ਕੀਤੀ ਦੂਰੀ ਕਿੰਨੀ ਹੋ ਜਾਏਗੀ? ਇੱਕ ਤਿਹਾਈ, ਇੱਕ ਬਟਾ ਤਿੰਨ, ਟੀ ਬਟਾ ਤਿੰਨ ਗੁਣਾ ਛੇ, ਤਿੰਨ ਦੂਣੀ ਛੇ, ਦੋ ਟੀ। ਸੋ ਪਹਿਲੇ ਦੋ ਤਿਹਾਈ 'ਚ ਤੈਅ ਕੀਤੀ ਦੂਰੀ ਤਿੰਨ ਟੀ, ਬਾਕੀ ਇੱਕ ਤਿਹਾਈ 'ਚ ਤੈਅ ਕੀਤੀ ਦੂਰੀ ਦੋ ਟੀ ਤੇ ਕੁੱਲ ਸਮਾਂ ਲੱਗਾ ਟੀ ਸੈਕਿੰਡ। ਹੁਣ ਬੱਚੇ ਸਾਡਾ ਕੰਮ ਬੜਾ ਸੌਖਾ ਹੋ ਗਿਆ। ਇਹ ਦੇਖੋ, ਮੈਂ ਇੱਥੇ ਫੇਰ ਇਹੀ ਗੱਲ ਲਿਖ ਦਿੱਤੀ ਦੋ ਟੀ ਲੜੀ ਜੋੜਨ ਲਈ। ਸੋ ਕੁੱਲ ਤੈਅ ਕੀਤੀ ਦੂਰੀ ਤਿੰਨ ਟੀ ਜਮ੍ਹਾਂ ਦੋ ਟੀ ਬਰਾਬਰ ਪੰਜ ਟੀ ਅਤੇ ਕੁੱਲ ਲੱਗਾ ਸਮਾਂ ਬਰਾਬਰ ਟੀ, ਇਹ ਮੰਨਿਆ ਆਪਾਂ। ਹੁਣ ਔਸਤ ਚਾਲ ਬਰਾਬਰ ਕੁੱਲ ਦੂਰੀ ਬਟਾ ਕੁੱਲ ਸਮਾਂ। ਇਸ ਤਰ੍ਹਾਂ ਦੌੜੀਏ ਦੀ ਮੁਕੰਮਲ ਦੌੜ ਦੀ ਔਸਤ ਚਾਲ ਪੰਜ ਟੀ ਬਟਾ ਟੀ, ਟੀ ਨਾਲ ਟੀ ਕੱਟ ਗਿਆ, ਬਰਾਬਰ ਪੰਜ ਮੀਟਰ ਪ੍ਰਤੀ ਸੈਕਿੰਡ। ਇਹ ਸਾਡਾ ਅੱਗੇ ਜਵਾਬ। ਕਿੰਨਾ ਸੌਖਾ ਸਵਾਲ ਸੀ। ਇੱਕ ਵਾਰ ਜੇ ਸਾਡੀ ਨਿਗਾਹ ਨਿਗਾਹ ਚੋਂ ਨਿਕਲ ਜਾਵੇ ਤੇ ਇੱਕ ਵਾਰ ਅਸੀਂ ਆਪਣੇ ਹੱਥੀਂ ਕਰਕੇ ਦੇਖ ਲਈਏ ਤੇ ਬੱਚਿਓ ਉਮਰ ਭਰ ਸਾਨੂੰ ਭੁੱਲੇਗਾ ਨਹੀਂ। ਤੇ ਅਚਨਚੇਤ ਇੱਦਾਂ ਦਾ ਸਵਾਲ ਇਮਤਿਹਾਨ ਆ ਜਾਏ ਤੇ ਅਸੀਂ ਘਬਰਾਂਗੇ ਨਹੀਂ, ਅਸੀਂ ਬੜੇ ਵਿਸ਼ਵਾਸ ਦੇ ਨਾਲ, ਆਤਮ ਵਿਸ਼ਵਾਸ ਨਾਲ ਕਰ ਲਾਂਗੇ ਤੇ ਸਾਨੂੰ ਪੂਰੇ ਬਟਾ ਪੂਰੇ ਨੰਬਰ ਮਿਲ ਜਾਣਗੇ। ਅਗਲਾ ਸਵਾਲ ਹੈ, ਦੇਖੀਏ ਬੱਚਿਓ, ਅਸੀਂ ਬੱਚੇ ਜਾਣਦੇ ਬੇੜੀਆਂ ਹੁੰਦੀਆਂ ਨੇ ਨਦੀਆਂ ਨਦੀਆਂ 'ਚ, ਸਾਡੇ ਪੰਜਾਬ 'ਚ ਹੀ ਨਦੀਆਂ ਕੀ ਪੰਜ ਆਬ, ਪੰਜ ਨਦੀਆਂ ਦਾ ਦੇਸ਼ ਜਿਹਨੂੰ ਅਸੀਂ ਪੰਜਾਬ ਕਹਿੰਦੇ ਹਾਂ। ਹੁਣ ਢਾਈ ਸਾਡੇ ਕੋਲ ਰਹਿ ਗਈਆਂ ਤੇ ਢਾਈ ਪਾਕਿਸਤਾਨ 'ਚ, ਲਹਿੰਦੇ ਪੰਜਾਬ ਚਲੀ ਗਈਆਂ, ਢਾਈ ਸਾਡੇ ਕੋਲ ਆਪਣੇ ਸਤਲੁਜ ਹੈਗੀ, ਬਿਆਸ ਹੈਗੀ ਤੇ ਅੱਧੀ ਰਾਵੀ ਹੈਗੀ ਤੇ ਉਹਨਾਂ ਕੋਲ ਰਾਵੀ, ਜੇਹਲਮ, ਚਨਾਹ ਹੈਗੀ ਹੈ, ਠੀਕ ਹੈ ਨਾ। ਸੋ ਇਹ ਪੰਜਾਬ ਪੂਰਾ ਸਾਂਝਾ ਪੰਜਾਬ ਜਿਹੜਾ ਸੀਗਾ। ਸੋ ਆਬ ਮਾਨੇ ਨਦੀ। ਸੋ ਬੱਚਿਓ ਨਦੀਆਂ ਵਿੱਚ ਤੁਹਾਨੂੰ ਤਾਂ ਪਾਣੀ ਦਾ ਵਹਾਅ ਵੀ ਹੁੰਦਾ, ਜਿਹੜਾ ਜਵਾਰ ਭਾਟਾ ਦੇ ਹਿਸਾਬ ਦੇ ਨਾਲ ਪਾਣੀ ਉੱਤੇ ਥੱਲੇ ਹੁੰਦਾ ਤੇ ਵਹਾਅ ਹੁੰਦਾ, ਤੇ ਉਹ ਬੇੜੀ ਨੂੰ ਚੱਪੂ ਚਲਾਉਣਾ ਨਹੀਂ ਪੈਂਦਾ, ਪਾਣੀ ਦੇ ਵਹਾਅ ਦੇ ਨਾਲ ਰਿੜਦੀ ਹੈ। ਤੇ ਜੇ ਉਹਦੇ ਵਹਾਅ ਦੇ ਉਲਟ ਜਾਣਾ ਫਿਰ ਜ਼ਿਆਦਾ ਜ਼ੋਰ ਲੱਗਦਾ। ਸੋ ਪਾਣੀ ਦੇ ਵਹਾਅ ਦੇ ਉਲਟ ਜਾਵਾਂਗੇ ਤੇ ਸਾਡੀ ਚਾਲ ਘਟੇਗੀ, ਪਾਣੀ ਦੇ ਵਹਾਅ ਦੇ ਨਾਲ ਜਾਵਾਂਗੇ ਤੇ ਚਾਲ ਵਧੇਗੀ। ਇਸੇ ਤਰ੍ਹਾਂ ਮੰਨ ਲਓ ਸਾਹਮਣੇ ਹਵਾ ਚੱਲਦੀ ਹੋਵੇ ਤੇ ਜੇ ਮੈਂ ਸਾਈਕਲ ਚਲਾਵਾਂ ਉਲਟ ਦਿਸ਼ਾ ਵਿੱਚ, ਮੇਰੀ ਚਾਲ ਘਟ ਜਾਏਗੀ, ਤੇ ਜੇ ਪਿੱਠ ਪਿੱਛੋਂ ਹਵਾ ਮੈਨੂੰ ਧੱਕਦੀ ਪਈ ਹੈ ਤੇ ਮੇਰੀ ਸਾਈਕਲ ਦੀ ਚਾਲ ਜ਼ਿਆਦਾ ਹੋ ਜਾਏਗੀ, ਠੀਕ ਹੈ। ਸੋ ਬੱਚਿਓ ਇਹੀ ਗੱਲ ਇੱਥੇ ਅਸੀਂ ਇਹਨੂੰ ਵਰਤਾਂਗੇ। ਹੁਣ ਇਹ ਦੇਖੋ, ਇੱਕ ਬੇੜੀ ਦਸ ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਨਾਲ ਪਾਣੀ ਦੇ ਵਹਾਅ ਦੇ ਉਲਟ, ਵੀ ਪਾਣੀ ਮੋਹਰਿਓਂ ਆ ਰਿਹਾ ਤੇ ਬੇੜੀ ਉਹਦੀ ਉਲਟ ਦਿਸ਼ਾ ਜਾ ਰਹੀ ਹੈ ਤੇ ਤੀਹ ਕਿਲੋਮੀਟਰ ਜਾਂਦੀ ਹੈ, ਠੀਕ ਹੈ, ਅਤੇ ਪਾਣੀ ਦੇ ਵਹਾਅ ਦੇ ਨਾਲ ਉਨੀ ਹੀ ਦੂਰੀ ਵਾਪਸ ਪੰਦਰਾਂ ਕਿਲੋਮੀਟਰ ਪ੍ਰਤੀ ਘੰਟਾ ਦੀ ਚਾਲ ਨਾਲ ਮੁੜਦੀ ਹੈ, ਕਿਉਂਕਿ ਪਾਣੀ ਦਾ ਵਹਾਅ ਉਲਟ ਸੀਗਾ ਤੇ ਉਹਦੀ ਚਾਲ ਆਈ ਦਸ ਕਿਲੋਮੀਟਰ ਪ੍ਰਤੀ ਘੰਟਾ, ਤੇ ਹੁਣ ਜਿਹੜੇ ਵਾਪਸ ਆਈ ਤੇ ਪਾਣੀ ਪਿੱਛੋਂ ਧੱਕਦਾ ਪਿਆ ਸੀਗਾ ਤੇ ਉਹਦੀ ਚਾਲ ਆ ਗਈ ਪੰਦਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਚਾਲ ਨਾਲ ਮੁੜੀ। ਇਸ ਪੂਰੇ ਸਫ਼ਰ ਲਈ ਬੇੜੀ ਦੀ ਔਸਤ ਚਾਲ ਪਤਾ ਕਰੋ। ਆਓ ਦੇਖੀਏ ਬੱਚਿਓ, ਪਾਣੀ ਦੇ ਵਹਾਅ ਦੇ ਉਲਟ ਤੈਅ ਕੀਤੀ ਦੂਰੀ ਤੀਹ ਕਿਲੋਮੀਟਰ, ਵਹਾਅ ਦੇ ਉਲਟ ਜਾਂਦੇ ਬੇੜੀ ਦੀ ਚਾਲ ਦਸ ਕਿਲੋਮੀਟਰ ਪ੍ਰਤੀ ਘੰਟਾ। ਹੁਣ ਸਮਾਂ ਬਰਾਬਰ ਦੂਰੀ ਬਟਾ ਚਾਲ। ਸੋ ਵਹਾਅ ਦੇ ਉਲਟ ਜਾਂਦੇ ਲੱਗਾ ਸਮਾਂ ਤੀਹ ਬਟਾ ਦਸ।
ਸਿਫਰ ਨਾਲ ਸਿਫਰ ਕੱਟ ਗਿਆ ਤੇ ਤਿੰਨ ਬਟਾ ਇੱਕ ਬਰਾਬਰ ਤਿੰਨ ਘੰਟੇ ਲੱਗੇ। ਠੀਕ ਹੈ। ਹੁਣ ਪਾਣੀ ਦੇ ਵਹਾਅ ਦੇ ਨਾਲ ਤੈਅ ਕੀਤੀ ਦੂਰੀ ਵਾਪਸ ਆਉਂਦੇ ਉਹ ਵੀ ਤੀਹ ਕਿਲੋਮੀਟਰ, ਕਹਿੰਦੇ ਉੱਨੀ ਹੀ ਦੂਰੀ ਮੁੜਦੀ ਹੈ, ਉੱਨੀ ਦੂਰੀ ਵਾਪਸ। ਵਹਾਅ ਦੇ ਨਾਲ ਜਾਂਦੇ ਬੇੜੀ ਦੀ ਚਾਲ ਕਿੰਨੀ ਹੋ ਗਈ? ਪੰਦਰਾਂ ਕਿਲੋਮੀਟਰ ਪ੍ਰਤੀ ਘੰਟਾ। ਵਹਾਅ ਦੇ ਨਾਲ ਜਾਂਦੇ ਆ ਗਈ। ਸੋ ਵਹਾਅ ਦੇ ਨਾਲ ਜਾਂਦੇ ਲੱਗਾ ਸਮਾਂ ਪੰਜਾਹ, ਤੀਹ ਬਟਾ ਪੰਦਰਾਂ, ਪੰਦਰਾਂ ਦੂਣਾ ਤੀਹ, ਦੋ ਘੰਟੇ ਲੱਗੇ। ਜਾਣ ਲੱਗੇ ਤਿੰਨ, ਆਉਣ ਲੱਗੇ ਦੋ। ਤੈਅ ਕੀਤੀ ਕੁੱਲ ਦੂਰੀ ਤੀਹ ਜਮ੍ਹਾਂ ਤੀਹ, ਤੀਹ ਜਾਣ ਨੂੰ ਤੀਹ ਆਉਣ ਨੂੰ, ਸੱਠ ਕਿਲੋਮੀਟਰ। ਕੁੱਲ ਲੱਗਾ ਸਮਾਂ ਦੋ ਘੰਟੇ ਤੇ ਪਹਿਲਾਂ ਤਿੰਨ ਘੰਟੇ, ਤਿੰਨ ਜਮ੍ਹਾਂ ਦੋ ਪੰਜ ਘੰਟੇ। ਹੁਣ ਔਸਤ ਚਾਲ ਕੁੱਲ ਦੂਰੀ ਬਟਾ ਕੁੱਲ ਸਮਾਂ ਬਰਾਬਰ ਸੱਠ ਬਟਾ ਪੰਜ, ਪੰਜ ਏਕਮ ਪੰਜ, ਪੰਜ ਬਾਰਾਂ। ਇਸ ਤਰ੍ਹਾਂ ਪੂਰੇ ਸਫ਼ਰ ਲਈ ਬੇੜੀ ਦੀ ਔਸਤ ਚਾਲ ਬਾਰਾਂ ਕਿਲੋਮੀਟਰ ਪ੍ਰਤੀ ਘੰਟਾ। ਬੱਚੇ ਔਸਤ ਚਾਲ ਵਾਲੇ ਸਵਾਲ ਬੜੇ ਮਹੱਤਵਪੂਰਨ ਨੇ। ਇੱਦਾਂ ਰੂਪ ਵਟਾ ਕੇ ਸਾਈਕਲ ਦਾ ਵੀ ਤਾਂ ਤੁਹਾਨੂੰ ਉਦਾਹਰਨ ਦਿੱਤਾ ਵੀ ਜਿਹੜਾ ਆਪਣਾ ਇਹ ਜਸਰਾਜ ਸਿੰਘ ਹੈਗਾ ਉਹ ਹਵਾ ਦੇ ਉਲਟ ਗਿਆ ਤੇ ਇੰਨੀ ਉਹਨੇ ਸਮਾਂ ਲਾਇਆ ਜਾਂ ਇੰਨੀ ਚਾਲ 'ਤੇ ਗਿਆ, ਜਿਹੜੇ ਮੁੜਿਆ ਤੇ ਪਿੱਠ ਪਿੱਛੋਂ ਹਵਾ ਸੀ ਤੇ ਉਹ ਉਨੀ ਚਾਲ ਆਇਆ ਤੇ ਉਹਦੀ ਔਸਤ ਚਾਲ ਕੱਢੋ। ਸੋ ਇੱਦਾਂ ਕਰਕੇ ਬੱਚੇ ਸਵਾਲ ਕਿਸੇ ਵੀ ਤਰ੍ਹਾਂ ਬਣਾਇਆ ਜਾ ਸਕਦਾ ਹੈ। ਬੇੜੀ ਬਣਾਈ ਜਾ ਸਕਦੀ ਹੈ, ਸਾਈਕਲ ਬਣਾਈ ਜਾ ਸਕਦੀ ਹੈ, ਹੈ ਨਾ, ਜਾਂ ਟ੍ਰੈਫਿਕ ਜਾਮ ਬਣਾਇਆ ਜਾ ਸਕਦਾ। ਟ੍ਰੈਫਿਕ ਘੱਟ ਸੀਗਾ ਅਤੇ ਚਾਲ ਜ਼ਿਆਦਾ ਆ ਗਈ, ਟ੍ਰੈਫਿਕ ਜ਼ਿਆਦਾ ਆ ਗਈ ਅਤੇ ਚਾਲ ਘੱਟ ਗਈ ਅਤੇ ਔਸਤ ਚਾਲ ਕੱਢੋ। ਸੋ ਇਸ ਤਰ੍ਹਾਂ ਬੱਚੇ ਇਹ ਸਵਾਲ ਰੂਪ ਵਟਾ ਕੇ ਆ ਸਕਦੇ ਨੇ ਅਤੇ ਸਿਧਾਂਤ ਇੱਕੋ ਹੀ ਹੈਗਾ, ਔਸਤ ਚਾਲ ਕੁੱਲ ਦੂਰੀ ਬਟਾ ਕੁੱਲ ਸਮਾਂ। ਇਹ ਚੇਤਾ ਰੱਖਣ ਵਾਲੀ ਗੱਲ ਹੈ। ਇਹ ਬੱਚੋ ਬੜਾ ਵਧੀਆ ਸਵਾਲ ਹੈ ਤੇ ਥੋੜ੍ਹਾ ਜਿਹਾ ਇਹਦਾ ਪੱਧਰ ਔਖਾ ਹੈ, ਇਹਨੂੰ ਧਿਆਨ ਨਾਲ ਦੇਖਣਾ। ਇਹ ਇੱਕ ਸਵਾਲ ਵਿੱਚ ਤਿੰਨ ਸਵਾਲ ਨੇ ਤੇ ਇਹਦੇ ਰਾਹੀਂ ਤੁਹਾਡਾ ਸਾਰੀ ਗੱਲਾਂ ਕਾਫੀ ਸਪਸ਼ਟ ਹੋ ਜਾਣਗੀਆਂ। ਇੱਕ ਕਾਰ ਵਿਰਾਮ ਅਵਸਥਾ ਤੋਂ ਦੋ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਸਮਾਨ ਪ੍ਰਵੇਗ ਨਾਲ ਪੰਜ ਸਕਿੰਟ ਲਈ ਚੱਲਦੀ ਹੈ। ਠੀਕ ਹੈ, ਵਿਰਾਮ ਅਵਸਥਾ ਪਹਿਲੇ ਤੇ ਖੜ੍ਹੀ ਸੀਗੀ, ਦੋ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਨਾਲ ਪ੍ਰਵੇਗ ਦੇ ਨਾਲ ਪੰਜ ਸਕਿੰਟ ਲਈ ਚੱਲੀ, ਫਿਰ ਦਸ ਸਕਿੰਟ ਲਈ ਸਮਾਨ ਚਾਲ ਨਾਲ ਚੱਲਦੀ ਹੈ, ਕੋਈ ਪ੍ਰਵੇਗ ਨਹੀਂ ਹੈਗਾ, ਸਮਾਨ ਚਾਲ ਵਿੱਚ ਪ੍ਰਵੇਗ ਨਹੀਂ ਹੁੰਦਾ। ਤੇ ਗਤੀ ਦੀ ਦਿਸ਼ਾ ਦੇ ਉਲਟ ਦਸ ਸਕਿੰਟ ਚੱਲਣ ਤੋਂ ਬਾਅਦ ਚਾਰ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਸਮਾਨ ਪ੍ਰਵੇਗ ਨਾਲ ਵਿਰਾਮ ਅਵਸਥਾ ਤੇ ਆ ਜਾਂਦੀ ਹੈ। ਇਹਦਾ ਮਤਲਬ ਕਿ ਹੁਣ ਹੁਣ ਪ੍ਰਵੇਗ ਪੁੱਠੀ ਦਿਸ਼ਾ ਵਿੱਚ ਲੱਗਿਆ ਤਾਂ ਹੀ ਵਿਰਾਮ ਅਵਸਥਾ ਤੇ ਆਈ ਹੈ। ਠੀਕ ਹੈ, ਸਮੁੱਚੀ ਗਤੀ ਲਈ ਕਾਰ ਦੀ ਔਸਤ ਚਾਲ ਪਤਾ ਲਗਾਓ। ਬੱਚਿਓ ਇਹ ਹੁਣ ਸਵਾਲ ਬੜਾ ਸੌਖਾ ਹੈ, ਪਰ ਇਹਨੂੰ ਤਿੰਨ ਪੜਾਵਾਂ ਵਿੱਚ ਕਰਨਾ ਪਏਗਾ। ਇਹ ਦੇਖੋ, ਗਤੀ ਦੇ ਤਿੰਨ ਪੜਾਅ ਹਨ। ਵਿਰਾਮ ਅਵਸਥਾ ਤੋਂ ਪੰਜ ਸਕਿੰਟ ਲਈ ਦੋ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਸਮਾਨ ਪ੍ਰਵੇਗ ਦੀ ਗਤੀ ਇੱਕ ਤੇ ਹੈਗੀ ਹੈ, ਫਿਰ ਦਸ ਸਕਿੰਟ ਲਈ ਸਮਾਨ ਚਾਲ ਦੀ ਗਤੀ ਅਤੇ ਚਾਰ ਮੀਟਰ ਪ੍ਰਤੀ ਸੈਕਿੰਡ ਵਰਗ ਦੇ ਸਮਾਨ ਪ੍ਰਵੇਗ ਨਾਲ ਵਿਰਾਮ ਅਵਸਥਾ 'ਚ ਆਉਣਾ। ਇਹ ਤਿੰਨ ਪੜਾਅ ਨੇ। ਸੋ ਪਹਿਲਾ ਪੜਾਅ ਯੂ ਬਰਾਬਰ ਸਿਫਰ, ਵਿਰਾਮ ਅਵਸਥਾ ਤੋਂ ਸ਼ੁਰੂ ਹੋਈ, ਪ੍ਰਵੇਗ ਇੰਨਾ ਹੈਗਾ, ਸਮਾਂ ਇੰਨਾ ਹੈਗਾ, ਵੀ ਅਸੀਂ ਪਤਾ ਲਗਾਉਣੀ ਹੈ ਵੀ ਅੰਤਿਮ ਵੇਗ ਕਿੰਨਾ ਹੋ ਗਿਆ, ਚਾਲ ਕਿੰਨੀ ਹੋ ਗਈ ਤੇ ਦੂਰੀ ਕਿੰਨੀ ਹੈ ਨਾ।
ਹੁਣ v ਬਰਾਬਰ u ਜਮ੍ਹਾਂ at, so v ਬਰਾਬਰ u zero ਹੈ, a ਦੋ ਹੈ, t ਪੰਜ ਹੈ, ਦਸ ਮੀਟਰ ਪ੍ਰਤੀ ਸੈਕਿੰਡ। ਅੰਤਿਮ ਭਾਵ ਪੰਜ ਸਕਿੰਟ ਦੇ ਅਖੀਰ ਤੱਕ ਪਹੁੰਚ ਕੇ ਉਹਦਾ ਜਿਹੜਾ ਅੰਤਿਮ ਵੇਗ ਜਾਂ ਅੰਤਿਮ ਉਹਦੀ ਚਾਲ ਸੀ ਉਹ ਦਸ ਮੀਟਰ ਪ੍ਰਤੀ ਸੈਕਿੰਡ ਹੋ ਗਈ ਕਾਰ ਦੀ। ਹੁਣ ਇਹਦਾ ਦੂਰੀ ਵੀ ਕੱਢ ਲਾਂਗੇ, ਇਹ ਇੱਥੇ ਮੈਂ ਦੁਬਾਰਾ ਫੇਰ ਲਿਖ ਦਿੱਤਾ। ਹੁਣ ਦੂਰੀ s ਬਰਾਬਰ ਯੂ ਟੀ ਜਮ੍ਹਾਂ ਜ਼ੀਰੋ ਪੁਆਇੰਟ ਪੰਜ ਏ ਟੀ ਵਰਗ, ਠੀਕ ਹੈ। ਸੋ u zero ਹੈ, t ਪੰਜ ਹੈ, a ਦੋ ਹੈ, t ਪੰਜ ਹੈ। ਸੋ ਇਹ ਹੋ ਗਿਆ ਬੱਚਿਓ ਸਿਫਰ, ਜ਼ੀਰੋ ਪੁਆਇੰਟ ਪੰਜ ਗੁਣਾ ਦੋ ਕਿੰਨਾ ਹੋ ਗਿਆ ਇੱਕ, ਤੇ ਪੰਜ ਪੰਜਾ ਪੱਚੀ, s ਬਰਾਬਰ ਪੱਚੀ ਮੀਟਰ। ਇਸ ਤਰ੍ਹਾਂ ਪਹਿਲੇ ਪੜਾਅ 'ਚ ਤੈਅ ਕੀਤੀ ਦੂਰੀ ਪੱਚੀ ਮੀਟਰ। ਇਹ ਦੇਖੋ ਮੈਂ ਮੋਟਾ ਕਰ ਦਿੱਤਾ ਤਾਂ ਕਿ ਚੇਤਾ ਰਹਿ ਜਾਏ, ਠੀਕ ਹੈ ਨਾ। ਸੋ ਦੂਜੇ ਪੜਾਅ 'ਚ ਦੂਰੀ ਕਿੰਨੀ ਹੋ ਗਈ ਬੱਚਿਓ? ਪੱਚੀ ਮੀਟਰ। ਦੂਜਾ ਪੜਾਅ ਜਿਹੜਾ ਨਹੀਂ, ਪਹਿਲੇ ਪੜਾਅ ਵਿੱਚ ਦੂਰੀ ਹੋ ਗਈ ਪੱਚੀ ਮੀਟਰ। ਦੂਜਾ ਪੜਾਅ ਕੀ ਹੈ? ਸਮਾਨ ਚਾਲ, ਪ੍ਰਵੇਗ ਹੈ ਹੀ ਨਹੀਂ, ਸੋ ਸਮਾਨ ਚਾਲ ਹੈਗਾ, ਚਾਲ ਹੈਗੀ ਦਸ ਮੀਟਰ ਪ੍ਰਤੀ ਸੈਕਿੰਡ, ਜੋ ਪਹਿਲੇ ਪੜਾਅ ਦੀ ਅੰਤਿਮ ਚਾਲ ਹੈ, ਕਿਉਂਕਿ ਇੱਥੇ ਤੱਕ ਪਹੁੰਚਦੇ ਪਹੁੰਚਦੇ ਦਸ ਮੀਟਰ ਪ੍ਰਤੀ ਸੈਕਿੰਡ ਹੋ ਗਈ ਸੀਗੀ, ਉਹੀ ਅਸੀਂ ਇੱਥੇ ਵਰਤਾਂਗੇ। ਦਸ ਦਸ ਸਕਿੰਟ ਲਈ ਦਾ ਚੱਲੀ, ਸਮਾਂ ਹੈਗਾ ਦਸ ਸਕਿੰਟ, ਸੋ ਦੂਰੀ ਬਰਾਬਰ ਚਾਲ ਗੁਣਾ ਸਮਾਂ, ਦਸ ਗੁਣਾ ਦਸ ਬਰਾਬਰ ਸੌ ਮੀਟਰ। ਸੋ ਇਸ ਤਰ੍ਹਾਂ ਦੂਜੇ ਪੜਾਅ 'ਚ ਤੈਅ ਕੀਤੀ ਦੂਰੀ ਬਰਾਬਰ ਸੌ ਮੀਟਰ, ਕਿਉਂਕਿ ਬੱਚੇ ਪ੍ਰਵੇਗ ਨਹੀਂ ਹੈਗਾ, ਸਮਾਨ ਵੇਗ ਨਾਲ ਸਮਾਨ ਚਾਲ ਦੇ ਨਾਲ ਚੱਲੀ, ਸੋ ਚਾਲ ਗੁਣਾ ਦੂਰੀ, ਚਾਲ ਗੁਣਾ ਸਮਾਂ, ਤੇ ਸਾਡੇ ਕੋਲ ਦੂਜੇ ਪੜਾਅ ਦੀ ਦੂਰੀ ਆ ਗਈ। ਸੋ ਪਹਿਲੇ ਪੜਾਅ ਦੀ ਪੱਚੀ ਮੀਟਰ, ਦੂਜੇ ਪੜਾਅ ਦੀ ਸੌ ਮੀਟਰ। ਹੁਣ ਦੇਖਾਂਗੇ ਰੁਕਣ ਤੱਕ ਉਹਨੇ ਕਿੰਨੀ ਦੂਰੀ ਤੈਅ ਕੀਤੀ। ਦੇਖੋ ਤੀਜਾ ਪੜਾਅ, u ਬਰਾਬਰ ਦਸ ਮੀਟਰ ਪ੍ਰਤੀ ਸੈਕਿੰਡ, ਕਿਉਂਕਿ ਉੱਤੇ ਚੱਲਦੀ ਆ ਰਹੀ ਹੈ, v ਰੁਕ ਗਈ ਹੈ, ਹੁਣ ਜ਼ੀਰੋ ਹੋ ਗਿਆ, ਅਤੇ a ਰਿਣਾਤਮਕ ਚਾਰ, ਕਿਉਂਕਿ ਪ੍ਰਵੇਗ ਹੁਣ ਪੁੱਠੀ ਦਿਸ਼ਾ ਵਿੱਚ ਹੈ, ਗੱਡੀ ਰੁਕਦੀ ਪਈ ਹੈ। ਹੁਣ v ਬਰਾਬਰ u ਜਮ੍ਹਾਂ at, ਪਹਿਲੇ ਅਸੀਂ ਸਮਾਂ ਕੱਢਾਂਗੇ, ਸਮਾਂ ਨਹੀਂ ਦੱਸਿਆ ਇਹਨਾਂ ਨੇ ਵੀ ਕਿੰਨੇ ਸਮੇਂ 'ਚ ਰੁਕੀ ਹੈ, ਪਹਿਲੇ ਸਮਾਂ ਕੱਢਾਂਗੇ ਕਿ ਕਿੰਨੇ ਸਮਾਂ ਲੱਗਿਆ ਰੁਕਣ ਲਈ। ਸੋ ਸਿਫਰ, ਇੱਥੇ ਦਸ, ਇੱਥੇ ਘਟਾਓ ਚਾਰ ਤੇ t, ਜਾਂ ਇਹ ਦਸ ਇੱਥੇ ਆ ਜਾਏਗਾ, ਜਾਂ ਮਣੀ ਇਹ ਘਟਾਓ ਚਾਰ ਟੀ ਇੱਧਰ ਆ ਜਾਏਗਾ ਤੇ ਦਸ ਇੱਥੇ ਆ ਜਾਏਗਾ। ਸਿਫਰ ਬਰਾਬਰ ਦਸ ਘਟਾਓ ਚਾਰ ਟੀ ਜਾਂ t ਬਰਾਬਰ ਦਸ ਬਟਾ ਚਾਰ ਬਰਾਬਰ ਦੋ ਪੁਆਇੰਟ ਪੰਜ। ਸੋ ਤੀਜੇ ਪੜਾਅ ਲਈ ਲੱਗਾ ਸਮਾਂ ਦੋ ਪੁਆਇੰਟ ਪੰਜ ਸਕਿੰਟ। ਹੁਣ ਬੱਚਿਓ ਪ੍ਰਵੇਗ ਹੈਗਾ, ਇਸ ਕਰਕੇ ਅਸੀਂ ਚਾ ਚਾਲ ਗੁਣਾ ਸਮਾਂ ਨਹੀਂ ਵਰਤ ਸਕਦੇ, ਸੋ ਅਸੀਂ ਇਹ ਵਾਲਾ ਵਰਤਾਂਗੇ ਸੂਤਰ, v ਵਰਗ ਘਟਾਓ u ਵਰਗ ਬਰਾਬਰ ਦੋ ਏ ਐਸ। ਸੋ v ਦੀ ਜਗ੍ਹਾ ਇੰਨਾ, u ਦੀ ਜਗ੍ਹਾ ਇੰਨਾ, ਦੋ a ਤੇ s ਪਤਾ ਲਗਾਉਣਾ, ਠੀਕ ਹੈ। ਹੁਣ ਬੱਚਿਓ ਇਹ ਹੋ ਗਿਆ, ਇਹ ਆਪਣਾ ਕੀ ਕਹਿੰਦੇ, ਇਹ ਹੋ ਗਿਆ ਬੱਚੋ ਘਟਾਓ ਸੌ ਬਰਾਬਰ ਘਟਾਓ ਅੱਠ ਐਸ, ਠੀਕ ਹੈ। ਸੋ ਇਹ ਬੱਚੋ ਇਹਦੇ ਨਾਲ ਇੱਦਾਂ ਕੱਟ ਗਿਆ, ਜਾਂ s ਬਰਾਬਰ ਸੌ ਬਟਾ ਅੱਠ ਬਾਰਾਂ ਪੁਆਇੰਟ ਪੰਜ। ਇਸ ਤਰ੍ਹਾਂ ਤੀਜੇ ਪੜਾਅ 'ਚ ਤੈਅ ਕੀਤੀ ਦੂਰੀ ਬਰਾਬਰ ਬਾਰਾਂ ਪੁਆਇੰਟ ਪੰਜ ਮੀਟਰ, ਠੀਕ ਹੈ ਨਾ। ਹੁਣ ਸਾਨੂੰ ਸਮਾਂ ਵੀ ਚਾਹੀਦਾ ਹੈ, ਕਿਉਂਕਿ ਅਸੀਂ ਔਸਤ ਚਾਲ ਪਤਾ ਕਰਨੀ ਹੈ ਤੇ ਦੂਰੀ ਵੀ ਪਤਾ ਲੱਗ ਗਈ। ਹੁਣ ਤਿੰਨੋਂ ਪੜਾਵਾਂ ਦਾ ਸਮਾਂ ਵੀ ਸਾਡੇ ਕੋਲ ਆ ਗਿਆ ਤੇ ਤਿੰਨੋਂ ਪੜਾਵਾਂ ਦੀ ਤੈਅ ਕੀਤੀ ਦੂਰੀ ਵੀ ਆ ਗਈ। ਹੁਣ ਅਸੀਂ ਜੋੜਾਂਗੇ ਤੇ ਔਸਤ ਚਾਲ ਕੱਢਾਂਗੇ।
ਲਓ ਜੀ, ਹੁਣ ਸਮੁੱਚੀ ਗਤੀ ਦੀ ਕੁੱਲ ਦੂਰੀ ਬਰਾਬਰ ਪੱਚੀ ਪਹਿਲੇ ਪੜਾਅ 'ਚ, ਦੂਜੇ ਸੌ, ਤੀਜੇ 'ਚ ਬਾਰਾਂ ਪੁਆਇੰਟ ਪੰਜ ਤੇ ਜੋੜ ਕੇ ਆ ਗਿਆ ਇੱਕ ਸੌ ਸੈਂਤੀ ਪੁਆਇੰਟ ਪੰਜ ਮੀਟਰ। ਅਤੇ ਸਾਰੀ ਗਤੀ ਲਈ ਲੱਗਾ ਕੁੱਲ ਸਮਾਂ ਪਹਿਲੇ 'ਚ ਪੰਜ, ਫਿਰ ਦਸ ਤੇ ਦੂਜੇ 'ਚ ਤੀਜੇ 'ਚ ਦੋ ਪੁਆਇੰਟ ਪੰਜ, ਸਤਾਰਾਂ ਪੁਆਇੰਟ ਪੰਜ ਸੈਕਿੰਡ। ਹੁਣ ਔਸਤ ਚਾਲ ਬਰਾਬਰ ਕੁੱਲ ਦੂਰੀ ਬਟਾ ਕੁੱਲ ਸਮਾਂ, ਸੋ ਇੱਕ ਸੌ ਸੈਂਤੀ ਪੁਆਇੰਟ ਪੰਜ ਬਟਾ ਸਤਾਰਾਂ ਪੁਆਇੰਟ ਪੰਜ ਬਰਾਬਰ ਪਚਵੰਜਾ ਬਟਾ ਸੱਤ ਬਰਾਬਰ ਸੱਤ ਪੁਆਇੰਟ ਅੱਠ ਛੇ। ਇਸ ਤਰ੍ਹਾਂ ਸਮੁੱਚੀ ਗਤੀ ਲਈ ਕਾਰ ਦੀ ਔਸਤ ਚਾਲ ਬਰਾਬਰ ਸੱਤ ਪੁਆਇੰਟ ਅੱਠ ਛੇ ਮੀਟਰ ਪ੍ਰਤੀ ਸੈਕਿੰਡ। ਸੋ ਬੱਚਿਓ, ਇਹ ਬੜਾ ਬੜੀ ਸਵਾਲ ਨੂੰ ਇੱਦਾਂ ਕਰਕੇ ਪਾਇਆ ਜਾਣ ਕੇ ਤਾਂ ਕਿ ਤੁਹਾਡਾ ਧਿਆਨ ਕੇਂਦਰਿਤ ਕਰਨ ਦੀ ਤੁਹਾਨੂੰ ਆਦਤ ਪਵੇ ਕਿ ਜਦੋਂ ਇੱਦਾਂ ਇੱਕੋ ਸਵਾਲ ਵਿੱਚ ਤਿੰਨ ਵੱਖ-ਵੱਖ ਚੀਜ਼ਾਂ, ਪਹਿਲਾਂ ਧਨਾਤਮਕ ਪ੍ਰਵੇਗ ਹੈਗਾ, ਵਿਰਾਮ ਤੋਂ ਸਪੀਡ ਵੱਧਦੀ ਹੈ, ਚਾਲ ਵੱਧਦੀ ਹੈ, ਫਿਰ ਪ੍ਰਵੇਗ ਸਿਫਰ ਹੋ ਜਾਂਦਾ ਹੈ ਸਮਾਨ ਗਤੀ ਵਿੱਚ, ਸਮਾਨ ਚਾਲ ਚੱਲਦੀ ਹੈ, ਫਿਰ ਪ੍ਰਵੇਗ ਪੁੱਠੀ ਦਿਸ਼ਾ ਚੱਲਦਾ, ਬ੍ਰੇਕ ਲੱਗਦੀ ਹੈ ਤੇ ਗੱਡੀ ਰੁਕਦੀ ਹੈ। ਸੋ ਇਸ ਤਰ੍ਹਾਂ ਬੱਚਿਓ ਇਹ ਸਵਾਲ ਤਿੰਨ ਪੜਾਵਾਂ ਨੂੰ ਤੋੜ ਕੇ ਅਸੀਂ ਇੱਦਾਂ ਕਰ ਸਕਦੇ ਹਾਂ। ਸੋ ਇੱਦਾਂ ਦੇ ਸਵਾਲ ਬੱਚੇ ਬੜੇ ਮਹੱਤਵਪੂਰਨ ਨੇ, ਇਹਨਾਂ ਨਾਲ ਤੁਹਾਡਾ ਅਭਿਆਸ ਪੱਕਾ ਹੋ ਜਾਏਗਾ ਤੇ ਤੁਹਾਡੇ ਸਿਧਾਂਤ ਵੀ ਸਪਸ਼ਟ ਹੋਣਗੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।